ਵਧੀਆ ਪਿਆਰ ਆ, ਐਵੇਂ ਕਹੀਏ।
ਵਧੀਆ ਪਿਆਰ ਆ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਮੇਰਾ ਵੀਰ? ਵਧੀਆ। ਉਹ ਮੁੰਡੇ ਵਿਚਾਰੇ ਕਹਿੰਦੇ ਤਰਨ ਤਾਰਨ ਦੇ ਆਪਣੇ ਏਰੀਏ ਦੇ ਤੇਲ ਮੁੱਕ ਗਿਆ।
ਅੱਛਾ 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 ਅੱਛਾ।
ਤੇਲ ਹੈਗਾ ਮਹਾਰਾਜ ਨਾ ਮੁੱਕ ਜੇ।
ਕੋਈ ਨਹੀਂ ਜਾਣ, ਹੋਰ ਚਾਹੀਦੇ ਦੱਸ ਦੇ ਮੈਨੂੰ। ਖਲੋਇਆ ਮੈਨੂੰ ਬਟੂਆ ਲੱਭਣ, ਤੈਨੂੰ ਹੋਰ ਦਿੰਨਾ ਮੈਂ ਮੈਂ ਦਿੰਨਾ ਜਾਣ।
ਦੇਖ ਲਓ ਵੀਰੇ, ਸ਼ੌਂਕ ਹੈ ਨਾ ਵੀ ਕਿੱਥੋਂ ਤੱਕ ਲੈ ਆਉਂਦਾ।
ਆਵੇ ਪਿਆ, ਆਵੇ ਆਵੇ ਪਿਆ, ਆਵੇ ਪਿਆ, ਆਵੇ ਪਿਆ, ਆਵੇ ਪਿਆ।
ਉਹ ਆਵੇ ਦੇ ਦੇ, ਕੋਈ ਚੱਕਰ ਨਹੀਂ।
ਬਟੂਆ ਤੇਰਾ ਇੰਨਾ ਖਾਲੀ ਆ, ਰੋਜ਼ ਮੈਂ ਖੇਡਦਾ। ਹਾਂਜੀ ਬਾਬੇ, ਕਿੱਦਾਂ? ਠੀਕ ਠਾਕ?
ਬਟੂਆ ਨਹੀਂ ਲਿਆਈਦਾ ਗੱਡੀਆਂ 'ਚ ਭਰਾਵਾ, ਬੜਾ ਕੁਝ ਚੋਰੀ ਹੁੰਦਾ। ਤੇਲ ਜੋਗੇ ਰੱਖ ਲਈਦੇ, ਬਾਕੀ ਗੂਗਲ ਪੇ।
ਹੂੰ।
ਓਕੇ ਬਾਊ, ਕੋਈ ਨਹੀਂ ਮੇਰਾ ਭਰਾ, ਬਾਕੀ ਫੋਨ ਲਾ ਦਿਓ, ਗੂਗਲ ਪੇ ਕਰਾ ਲਿਓ ਲੋੜ ਪੈ ਗਈ।
ਗੂਗਲ ਪੇ ਬਹੁਤ ਚਲਾਉਂਦਾ ਏ। ਵਿਚਾਰੇ ਇਦਾਂ ਆਂਦੇ ਆ ਭਾਜੀ, ਕਬੱਡੀ ਦੇ ਦੀਵਾਨੇ ਬਹੁਤ ਆ, ਦਿਹਾੜੀਆਂ ਛੱਡ ਕੇ ਆਉਂਦੇ।
ਵੇਲਾ ਵਿਚਾਰਿਆਂ ਨੇ ਮੁੜਨਾ ਹੀ ਆਏ ਆ, ਪਰ ਆਏ ਆ ਵੇਲੇ ਆਦਾ ਚਾਅ ਜਿਹਾ ਪੂਰਾ ਕਰਕੇ ਪਹੁੰਚੇ, ਹੁਣ ਵਿਚਾਰਿਆਂ ਨੇ ਜਾਣਾ ਛੇਤੀ ਆ।
ਸਹੀ ਗੱਲ।
ਇਹ ਜਿਹੜਾ ਕਬੱਡੀ ਵਾਲਾ ਇਸ਼ਕ ਹੈ ਇਦਾਂ ਦਾ ਭਾਜੀ, ਰਿਹਾ ਨਹੀਂ ਜਾਂਦਾ ਘਰੇ।
ਹੂੰ।
ਹੂੰ।
ਬਾਕੀ ਆਪਾਂ ਵੀਰੇ ਗੱਲ ਕਰਦੇ ਪਏ ਸੀ ਆਪਣੀ ਕਬੱਡੀ ਨੂੰ ਕਿੰਨਾ ਕੁ ਸਮਝੇ ਆ ਤੁਸੀਂ ਹੁਣ ਤੱਕ?
ਹਾਂਜੀ। ਕਬੱਡੀ ਭਾਜੀ ਹੁਣ ਤਕਰੀਬਨ ਤਕਰੀਬਨ ਉਦਾਂ ਵੇਟ ਬੂਟ ਵਾਲੀ ਪਾ ਕੇ ਖੇਡ ਗਏ ਚੌਦਾਂ ਪੰਦਰਾਂ ਸਾਲ, ਤੇ ਦਸ ਸਾਲ ਤੇ ਓਪਨ ਖੇਡਦੇ ਨਹੀਂ ਹੋ ਗਏ ਆ।
ਹੂੰ।